ਵੀ ਜੇ ਉਹ ਕਮਰੇ ਜਿਹੜੇ ਕਿਰਾਏ ਤੇ ਦਈਏ ਨਾ, ਦਸ ਹਜ਼ਾਰ ਰੁਪਇਆ ਕਿਰਾਇਆ ਮਿਲਦਾ ਵਾ, ਫੇਰ ਵੀ ਪੰਜ ਮੇਰਾ ਬਣਦਾ ਵਾ, ਕੱਲਾ ਕਿਦਾਂ ਸਾਂਭ ਲੂਗਾ ਇਹ?
Two one.
ਬੋਲਦੇ ਨਹੀਂ। ਮੰਮੀ ਜੀ, ਮੇਰੀ ਵੀ ਸੁਣੋ ਇੱਕ ਗੱਲ।
Two one.
ਮੇਰੀ ਸੁਣੋ ਗੱਲ ਮੰਮੀ ਜੀ, ਮੇਰੇ ਕੋਲ ਵੀ ਇੱਕ ਸਕੀਮ ਆ। ਹੁਣ ਤੇ ਉਹ ਮੌਕਾ ਆਪ ਦੇਣ ਡੇ ਆ, ਅਸੀਂ ਕਨਾਲ ਕੋ ਲੈਣਾ ਵਾ।
ਨਹੀਂ ਨਹੀਂ ਹੈ ਨਹੀਂ।
Two one.
ਬੋਲਦੇ ਨਹੀਂ। ਮੰਮੀ ਜੀ, ਤੁਸੀਂ ਤੇ ਐਵੇਂ ਕਾਲੇ ਪਏ ਆ। ਮੇਰੇ ਮਨ 'ਚ ਵੀ ਇੱਕ ਨਹੀਂ, ਪਹਿਲਾਂ ਉਹ।
Two one.
ਬੋਲਦੇ ਨਹੀਂ। ਮੇਰੀ ਸੁਣੋ ਗੱਲ ਮੰਮੀ ਜੀ, ਤੁਸੀਂ ਤੇ ਐਵੇਂ ਕਾਲੇ ਪਏ ਆ। ਉਹਨਾਂ ਨੇ ਤੇ ਹੁਣ ਮੌਕਾ ਦਿੱਤਾ ਸਾਨੂੰ। ਮੇਰੇ ਮਨ 'ਚ ਵੀ ਇੱਕ ਸਕੀਮ ਆਈ ਆ।
Two one.
ਜੇ ਅਸੀਂ ਉਹ ਤਰਕੀਬ ਵਰਤੀਏ।
ਮੇਰੀ ਗੱਲ ਸੁਣ, ਹੱਥ ਕੀ
ਪਹਿਲਾਂ ਸਕੀਮ ਕਿਹਾ ਸੀ।
ਹਾਂ ਹਾਂ, ਜੇ ਅਸੀਂ ਉਹ ਸਕੀਮ ਵਰਤੀਏ ਨਾ ਤੇ ਸਾਡੇ ਗੱਲ ਥੱਲੇ ਆਉਣਾ।
Two one.
Mummy ਜੀ, ਜੇ ਅਸੀਂ ਉਹ ਸਕੀਮ ਵਰਤੀਏ ਨਾ, ਉਹਨਾਂ ਨੇ ਤੇ ਆਪੇ ਸਾਡੀ ਗੱਲ ਥੱਲੇ ਆ ਜਾਣਾ। ਠੀਕ।
ਮੈਂ ਕੀ ਬੋਲਣਾ, ਦੱਸੋ।
ਤੂੰ ਵੀ ਹੋਜਰ ਕਰ ਲਿਆ ਕਰਕੇ ਜਾਂ ਕੀ ਗੱਲ, ਵਿਹਲੇ ਹੀ ਬੈਠੇ ਹੀ ਬਸ?
ਆਹ ਕੀ ਪੈਰੀ ਪੈਰੀ ਲਾਈ ਯਾਰ।
ਰਮਨ ਭੈਣ ਜੀ ਨੂੰ ਤੇ ਸੋਨੂੰ ਭਾਈ ਨੂੰ ਮਾਈਕ ਦੋ ਤੇ ਹਾਂ ਤੇ ਕਰਾਂਗੇ।
ਉਹ ਚੱਲ ਤੂੰ ਬਹੁਤੀ ਬਹਿਸ ਬਸਾਈ ਨਾ ਕਰੀ ਉਹਨਾਂ ਨਾਲ, ਮੁੜ ਕੇ ਫਿਰ ਜੀ ਨੀ ਕਰਦਾ ਕੰਮ ਕਰਨ ਨੂੰ।
ਹੂੰ, ਕੱਟ ਲਈ।
ਕਰੂੰਗਾ।
ਯਾਰ ਮੈਂ ਤੈਨੂੰ ਕਿੰਨੀ ਵਾਰੀ ਕਹਿਣਾ ਵਾ ਲਵਲੀ।
ਓ ਯਾਰ ਕੁਛ ਵੰਡਿਆ, ਤੂੰ ਕਾਹਲੀ ਟੈਨਸ਼ਨ ਲੈਣ ਡਿਆ?
ਚਲ ਆ ਫਿਰ ਇਦਾਂ ਕਰੀਏ, ਘਰ ਆ ਫਿਰ ਚਲੀਏ, ਚਾਹ ਪੀਨੇ ਉੱਥੇ।
ਆਹ। ਕੋਈ ਗੱਲ ਨਹੀਂ, ਜੇ ਮੈਨੂੰ ਜਾਣਦੇ ਯਾਰ, ਮੈਂ ਲੇਟ ਹੋ ਜਾਣਾ। ਕਹਿ ਦੇ ਨਾ ਫੇਰ।
ਅੱਛਾ, ਮੈਂ ਕਹਿੰਦਾ ਚਲ ਆ ਫਿਰ ਘਰ ਚੱਲਦੇ ਆ, ਚਾਹ ਪਾਣੀ ਪੀ ਕੇ।
ਉਹ ਨਹੀਂ ਯਾਰ, ਮੈਂ ਹੋਏ ਨਾ ਲੇਟ।
ਹਾਂ।
ਮੈਂ ਤੇ ਜਾਂਦਾ ਜਾਂਦਾ ਮੈਂ ਕਿਹਾ ਚੱਲ ਹੋ ਜਾਣਾ ਵਾ।
ਕਰਦਾ ਜੇ ਇਹ ਕੰਮ ਸੈੱਟ ਰਹਿ ਗਿਆ ਨਾ ਤੇ ਮੇਰਾ ਤਾਂ ਬੜਾ ਵਧੀਆ ਰੋਖ ਆ ਜਾਣਾ ਇੱਥੇ। ਕੱਟ ਲਓ। ਕੀ ਕਹਿੰਦੇ ਫੋਨ ਤੇ?
ਆ ਜਾ ਮਾਸਟਰ, ਉਹ ਮਾਸਟਰ ਕਹਿ-
ਲੰਬਾ ਕਰਾਂਗੇ ਸੀਨ। ਡੈਡੀ ਕਿੱਥੇ ਚੱਲੇ, ਤਿਆਰ ਹੋਏ ਜੇ? ਦਲਜੀਤ ਹੋਣਾ ਵੱਲ ਵੇਖਣਾ, ਉਹ ਨਾ ਮੂੰਹ ਵੱਟੇ ਆ।
ਨਹੀਂ, ਮੰਮੀ ਤੇਰੀ ਨੇ ਕਿਹਾ ਤਾਂ ਨਹੀਂ ਕੁਛ ਤੈਨੂੰ?
ਕਹਿਣਾ ਤੇ ਕੱਖ ਨਹੀਂ, ਪਰ ਫਿਰ ਵੀ ਵਿਹਾਰ ਤੋਂ ਤੇ ਪਤਾ ਲੱਗ ਹੀ ਜਾਂਦਾ ਨਾ।
ਓਏ ਆਹੋ, ਇਹ ਤਾਂ ਗੱਲ ਤੇਰੀ ਠੀਕ ਆ।
ਕੱਟ ਲਾ ਲਵਲੀ ਹੁਣ।
ਮੈਂ ਗਿਆ ਥੋੜਾ ਸ਼ਹਿਰ ਕੰਮ ਸੀ।
ਅੱਛਾ।
ਤੇ ਮੈਂ ਉੱਥੋਂ ਆਇਆ ਵਾਂ ਤੇ ਮੈਨੂੰ ਜੋਬਨ ਮਿਲਿਆ ਸੀ ਸਵੇਰੇ।
ਅੱਛਾ।
ਉਹ ਘਰ ਬ- ਆਪਣੇ ਦੀ ਗੱਲ ਡਿਆ ਸੀ ਕਰਨ, ਪੈਸੇ ਦੇ ਦਾਂਗੇ।
ਡੈਡੀ ਜੀ, ਉਹਦੀ ਸਾਈਡ ਜਿੰਨੀ ਮਰਜ਼ੀ ਲਵੋ, ਪਰ ਠੀਕ ਹੈ ਨਾ, ਦੋਵੇਂ ਪੱਖ ਵੇਖ ਕੇ ਰੱਖੋ।
ਵਨ।
ਦਲਜੀਤ, ਮੈਂ ਉਹਦੇ ਵੱਲ ਦੀ ਨਹੀਂ ਗੱਲ ਕਰਦਾ, ਮੈਂ ਤੁਹਾਡੇ ਦੋਵਾਂ ਭਰਾਵਾਂ ਦੀ ਗੱਲ ਕਰਦਾ ਵਾਂ।
ਉਧਰ ਕੰਮ ਹੀ ਕਰ ਲਏ ਹਾਂ।
ਓ ਯਾਰ, ਥੋੜੀ ਜਿਹੀ ਦਇਆ ਕਰ, ਤੇਰਾ ਭਰਾ ਵਾ ਵੱਡਾ, ਮਾਤੜਾ ਵਾ ਵਿਚਾਰਾ। ਚੱਲ ਜੇ ਉੱਥੇ ਹੁਣ ਚਾਰ ਦੀਵਾਰੀ ਹੋਈ ਆ ਤੇ ਆਪਣਾ ਕੰਮ ਕੰਮ ਕਰ ਕੰਮ ਕੁਮ।
ਉਹਨੂੰ ਆਪਣਾ ਕੰਮ ਕੰਮ ਕਰ। ਤਿੰਨ ਦੋ ਇੱਕ।
ਚਾਰ ਦੀਵਾਰੀ ਯਾਰ ਹੋਈ ਆ ਘਰ ਬਾਹਰ ਨੂੰ, ਚੱਲ ਇਹ ਆ ਵੀ ਆਪਣਾ ਕੰਮ ਕਰਕੇ ਤੇ ਜਿੰਦਰਾ ਮਾਰ ਕੇ ਮੁੜ ਕੇ ਘਰ ਆ ਜਾਂਦਾ।
ਨਾ ਵਾ। ਭਰਾ ਦੀ ਨਹੀਂ ਮੈਂ ਗੱਲ ਕਰਦਾ, ਭਰਾ ਮੈਨੂੰ ਬੜਾ ਚੰਗਾ ਵਾ।
ਮੇਰੀ ਗੱਲ ਸੁਣ। ਤੇ ਤੁਸੀਂ ਉਹਦੇ ਮੂੰਹ ਨਾਲ ਕਰ ਗੱਲ ਕਰਨਾ ਫਿਰ।
ਯਾਰ ਰੁਕੋ ਨਾ।
ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਇੱਥੇ ਕਰਨ ਦੇਣੀ।
ਬੜਾ ਵਧੀਆ ਕੰਮ ਚੱਲਣ ਡਿਆ।
ਚੱਲਾਂ ਤੇ ਡਿਆ ਭਾਜੀ, ਹੁਣ ਜਦੋਂ ਘਰ ਚ ਕਪੱਤ ਪਿਆ ਤੇ ਫਿਰ ਹੁਣ ਕੀ ਕਰਨਾ?
ਹੂੰ। ਸੀਗਾ।
ਉਹ ਚੱਲਿਆ ਤੇ ਭਾਜੀ ਹੈਗੇ ਆ, ਪਰ ਉਹ ਕਹਿੰਦਾ ਵੀ ਮੈਂ ਇੱਥੇ ਨਹੀਂ ਇਹਨੂੰ ਕਰਨ ਦੇਣਾ।
ਠੀਕ ਆ।
ਮੈਂ ਤਾਂ ਉਹਨੂੰ ਬੜਾ ਸਮਝਾਇਆ ਵਾ ਵੀ ਉਹ ਜੇ ਉਹ ਲੱਗਾ ਵਿਚਾਰਾ ਕਮਾਈ ਤਾਂ ਉਹਨੂੰ।
ਤੇ ਬਾਹਰ ਕਿਤੇ ਵੇਖ ਲੈਨੇ ਰੋਡ ਤੇ।
ਹਾਂਜੀ।
ਉੱਥੇ ਲੱਭ ਲੈਨੇ ਆ, ਉੱਥੇ ਖੋਲ ਦਿੰਨੇ ਕੰਮ ਨੂੰ।
ਕੱਟ ਲੈ।
ਤੇ ਕਹਿਣਾ ਇਹ ਸਗੋਂ ਸਹੀ ਰਹਿਣਾ ਜੇ ਦੁਕਾਨ ਨਾਲੋਂ, ਇੱਥੇ ਕਰ ਲਓ।
ਚਲੋ ਫਿਰ ਵੇਖ ਲੈਂਦੇ, ਸਲਾਹ ਕਰਦਾ ਮੈਂ ਜੋਬਨ ਨਾਲ, ਜੇ ਉਹ ਮੰਨ ਜੂਗਾ ਤੇ ਫਿਰ ਇਦਾਂ ਹੀ ਕਰ ਲੈਂਦੇ ਹਾਂ।
ਹਾਂ, ਠੀਕ ਆ।
ਕੱਟ ਲਈ। ਉਹ ਤੁਸੀਂ ਕਹਿ
ਹਾਂਜੀ।
ਵੀ ਜੇ ਉਹ ਕਮਰੇ ਜਿਹੜੇ ਕਿਰਾਏ ਤੇ ਦਈਏ ਨਾ, ਦਸ ਹਜ਼ਾਰ ਰੁਪਇਆ ਕਿਰਾਇਆ ਮਿਲਦਾ ਵਾ, ਫੇਰ ਵੀ ਪੰਜ ਮੇਰਾ ਬਣਦਾ ਵਾ, ਕੱਲਾ ਕਿੱਦਾਂ ਸਾਂਭ ਲੂਗਾ ਇਹ?
ਕੱਟ ਲਓ।
Two one.
ਬੋਲਦੇ ਨਹੀਂ ਮੰਮੀ ਜੀ, ਮੇਰੀ ਵੀ ਸੁਣੋ ਇੱਕ ਗੱਲ।
ਹਾਂਜੀ।
Two one.
ਮੇਰੀ ਸੁਣੋ ਗੱਲ ਮੰਮੀ ਜੀ, ਮੇਰੇ ਕੋਲ ਵੀ ਇੱਕ ਸਕੀਮ ਆ। ਹੁਣ ਤੇ ਉਹ ਮੌਕਾ ਆਪ ਦੇਣ ਡੇ ਆ, ਅਸੀਂ ਕਨਾਲ ਕੋ ਲੈਣਾ ਵਾ।
ਨਹੀਂ ਨਹੀਂ ਹੈ ਨਹੀਂ।
Two one.
ਬੋਲਦੇ ਨਹੀਂ ਮੰਮੀ ਜੀ, ਤੁਸੀਂ ਤੇ ਐਵੇਂ ਕਾਹਲੇ ਪਏ ਆ। ਮੇਰੇ ਮਨ 'ਚ ਵੀ ਇੱਕ ਨਹੀਂ ਪਹਿਲਾਂ ਉਹ ਬੋਲਦੇ ਨਹੀਂ।
Two one.
ਮੇਰੀ ਸੁਣੋ ਗੱਲ ਮੰਮੀ ਜੀ, ਤੁਸੀਂ ਤੇ ਐਵੇਂ ਕਾਹਲੇ ਪਏ ਆ। ਉਹਨਾਂ ਨੇ ਤੇ ਹੁਣ ਮੌਕਾ ਦਿੱਤਾ ਸਾਨੂੰ। ਮੇਰੇ ਮਨ 'ਚ ਵੀ ਇੱਕ ਸਕੀਮ ਆਈ ਆ।
ਦੋ ਇੱਕ।
ਜੇ ਅਸੀਂ ਉਹ ਤਰਕੀਬ ਵਰਤੀਏ,
ਸਰਕੋ ਨਹੀਂ।
ਮੇਰੀ ਗੱਲ ਸੁਣ, ਹੱਥ ਕੀ ਹੈ?
ਪਹਿਲਾਂ ਸਕੀਮ ਕਿਹਾ ਸੀ।
ਮੈਂ ਕਿਹਾ
ਹਾਂ ਹਾਂ, ਜੇ ਅਸੀਂ ਉਹ ਸਕੀਮ ਵਰਤੀਏ ਨਾ
ਇੱਧਰ ਰੱਖਦੇ ਆ।
ਹਾਂ ਹਾਂ, ਸਕੀਮ ਕਿਹਾ ਸੀ।
ਤੇ ਸਾਡੇ ਗੱਲ ਥੱਲੇ ਆਉਣਾ।
ਦੋ ਇੱਕ।
ਮੰਮੀ ਜੀ, ਜੇ ਅਸੀਂ ਉਹ ਸਕੀਮ ਵਰਤੀਏ ਨਾ, ਉਹਨਾਂ ਨੇ ਤੇ ਆਪੇ ਸਾਡੀ ਗੱਲ ਥੱਲੇ ਆ ਜਾਣਾ। ਠੀਕ।
ਮੈਂ ਕੀ ਬੋਲਣਾ ਦੱਸੋ।
ਤੂੰ ਵੀ ਉਜਰ ਕਰ ਲਿਆ ਕਰਕੇ ਜਾਂ ਕੀ ਗੱਲ, ਵਿਹਲੇ ਹੀ ਬੈਠੇ ਹੀ ਬਸ।
ਆਹ ਕੀ ਪੈਲੀ ਪੈਲੀ ਲਾਈ ਯਾਰ।
ਰਮਨ ਭੈਣ ਜੀ ਨੂੰ ਤੇ ਸੋਨੂ ਭਾਈ ਨੂੰ ਮਾਈਕ ਦਿਓ ਤੇ ਹਾਂ ਤੇ ਕਰਾਂਗੇ।
ਉਹ ਚੱਲ ਤੂੰ ਬਹੁਤੀ ਬਹਿਸ ਬਸਾਈ ਨਾ ਕਰੀ ਉਹਨਾਂ ਨਾਲ, ਮੁੜ ਕੇ ਫਿਰ ਜੀ ਨੀ ਗਾ ਕਰਦਾ ਕੰਮ ਕਰਨ ਨੂੰ।
ਹੂੰ, ਕੱਟ ਲਈ।
ਕਰੂੰਗਾ।
ਯਾਰ ਮੈਂ ਤੈਨੂੰ ਕਿੰਨੀ ਵਾਰੀ ਕਹਿਣਾ ਵਾ ਲਵਲੀ।
ਆਹ ਉਹ ਯਾਰ ਕੁਛ ਵੰਡਿਆ, ਤੂੰ ਕਾਹਲੀ ਟੈਨਸ਼ਨ ਲੈਣ ਡਿਆ?
ਚਲ ਆ ਫਿਰ ਇਦਾਂ ਕਰੀਏ, ਘਰ ਆ ਫਿਰ ਚਲੀਏ, ਚਾਹ ਪੀਨੇ ਉੱਥੇ।
ਆਹ ਕੋਈ ਗੱਲ ਨਹੀਂ, ਜੇ ਮੈਨੂੰ ਜਾਣਦੇ ਯਾਰ, ਮੈਂ ਲੇਟ ਹੋ ਜਾਣਾ।
ਨਿਓ ਸ਼ੋ ਆਇਓ ਸ਼ੋ ਆਈ।
ਕਹਿ ਦੇ ਨਾ ਫੇਰ।
ਤੂੰ ਤੁਸੀਂ ਅੱਛਾ ਮੈਂ ਕਹਿੰਦਾ ਚਲ ਆ ਫਿਰ ਘਰ ਚੱਲਦੇ ਆ, ਚਾਹ ਪਾਣੀ ਪੀ ਕੇ ਚੱਲ ਜੀ।
ਉਹ ਨਹੀਂ ਯਾਰ, ਮੈਂ ਹੋ ਜਾਣਾ ਲੇਟ, ਮੈਂ ਤੇ ਜਾਂਦਾ ਜਾਂਦਾ ਮੈਂ ਕਿਹਾ ਚੱਲ ਹੋ ਜਾਣਾ ਵਾ।
ਹਾਂ ਕਰਦਾ ਜੇ ਇਹ ਕੰਮ ਸੈੱਟ ਰਹਿ ਗਿਆ ਨਾ ਤੇ ਮੇਰਾ ਤਾਂ ਬੜਾ ਵਧੀਆ ਰੋਖ ਆ ਜਾਣਾ ਇੱਥੇ। ਕੱਟ ਲਓ। ਕੀ ਕਹਿੰਦੇ ਫੋਨ ਤੇ?
ਆ ਜਾ ਮਾਸਟਰ, ਉਹ ਮਾਸਟਰ ਕਹਿ।
ਬਾ ਕਰਾਂਗੇ ਸੀਨ। ਡੈਡੀ ਕਿੱਥੇ ਚੱਲੇ, ਤਿਆਰ ਹੋਏ ਜੇ? ਦਲਜੀਤ ਹੋਣਾ ਵੱਲ ਵੇਖਣਾ, ਉਹ ਨਾ ਮੂੰਹ ਵੱਟੇ ਆ।
ਨਹੀਂ ਮੰਮੀ ਤੇਰੀ ਨੇ ਕਿਹਾ ਤਾਂ ਨਹੀਂ ਕੁਛ ਤੈਨੂੰ?
ਉਹ ਕਹਿਣਾ ਤੇ ਕੱਖ ਨਹੀਂ, ਪਰ ਫਿਰ ਵੀ ਵਿਹਾਰ ਤੋਂ ਤੇ ਪਤਾ ਲੱਗ ਹੀ ਜਾਂਦਾ ਨਾ।
ਓਏ ਆਹੋ, ਇਹ ਤਾਂ ਗੱਲ ਤੇਰੀ ਠੀਕ ਆ।
ਕੱਟ ਲਾ ਲਓ ਹੁਣ।
ਮੈਂ ਗਿਆ ਥੋੜਾ ਸ਼ਹਿਰ ਕੰਮ ਸੀ ਤੇ ਮੈਂ ਉੱਥੋਂ ਆਇਆ ਵਾਂ ਤੇ ਮੈਨੂੰ ਜੋਬਨ ਮਿਲਿਆ ਸੀ ਸਵੇਰੇ।
ਅੱਛਾ ਅੱਛਾ।
ਉਹ ਘਰ ਬ- ਆਪਣੇ ਦੀ ਗੱਲ ਡਿਆ ਸੀ ਕਰਨ, ਪੈਸੇ ਦੇ ਦਾਂਗੇ।
ਡੈਡੀ ਜੀ, ਉਹਦੀ ਸਾਈਡ ਜਿੰਨੀ ਮਰਜ਼ੀ ਲਵੋ, ਪਰ ਠੀਕ ਹੈ ਨਾ, ਦੋਵੇਂ ਪੱਖ ਵੇਖ ਕੇ ਰੱਖੋ।
ਇੱਕ।
ਦਲਜੀਤ, ਮੈਂ ਉਹਦੇ ਵੱਲ ਦੀ ਨਹੀਂ ਗੱਲ ਕਰਦਾ, ਮੈਂ ਤੁਹਾਡੇ ਦੋਵਾਂ ਭਰਾਵਾਂ ਦੀ ਗੱਲ ਕਰਦਾ ਵਾਂ।
ਉਧਰ ਕੰਮ ਹੀ ਕਰ ਲਏ ਹਾਂ।
ਓ ਯਾਰ ਥੋੜ੍ਹੀ ਜਿਹੀ ਦਇਆ ਕਰ, ਤੇਰਾ ਭਰਾ ਵਾ ਵੱਡਾ, ਮਾਤੜਾ ਵਾ ਵਿਚਾਰਾ। ਚੱਲ ਜੇ ਉੱਥੇ ਹੁਣ ਚਾਰ ਦੀਵਾਰੀ ਹੋਈ ਆ ਤੇ ਆਪਣਾ ਕੰਮ ਕੰਮ ਕਰ ਕੰਮ ਕੁਮ।
ਉਹਨੂੰ ਆਪਣਾ ਕੰਮ ਕੰਮ ਕਰ। ਤਿੰਨ ਦੋ ਇੱਕ।
ਚਾਰ ਦੀਵਾਰੀ ਯਾਰ ਹੋਈ ਆ ਘਰ ਬਾਹਰ ਨੂੰ, ਚੱਲ ਇਹ ਆ ਵੀ ਆਪਣਾ ਕੰਮ ਕਰਕੇ ਤੇ ਜਿੰਦਰਾ ਮਾਰ ਕੇ ਮੁੜ ਕੇ ਘਰ ਆ ਜਾਂਦਾ।
ਨਾ ਵਾ। ਭਰਾ ਦੀ ਨਹੀਂ ਮੈਂ ਗੱਲ ਕਰਦਾ, ਭਰਾ ਮੈਨੂੰ ਬੜਾ ਚੰਗਾ ਵਾ।
ਮੇਰੀ ਗੱਲ ਸੁਣ, ਤੇ ਤੁਸੀਂ ਉਹਦੇ ਮੂੰਹ ਨਾਲ ਕਰ ਗੱਲ ਕਰਨਾ ਫਿਰ।
ਯਾਰ ਰੁਕੋ ਨਾ।
ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਇੱਥੇ ਕਰਨਾ ਨਹੀਂ ਸਾਂਝਾ।
ਬੜਾ ਵਧੀਆ ਕੰਮ ਚੱਲਣ ਡਿਆ।
ਚੱਲਣ ਤੇ ਡਿਆ ਭਾਜੀ, ਹੁਣ ਜਦੋਂ ਘਰ 'ਚ ਕਪੱਤ ਪਿਆ ਤੇ ਫਿਰ ਹੁਣ ਕੀ ਕਰਨਾ?
ਹੂੰ ਸੀਗਾ।
ਉਹ ਚੱਲਿਆ ਤੇ ਭਾਜੀ ਹੈਗੇ ਆ, ਪਰ ਉਹ ਕਹਿੰਦਾ ਵੀ ਮੈਂ ਇੱਥੇ ਨਹੀਂ ਇਹਨੂੰ ਕਰਨ ਦੇਣਾ।
ਠੀਕ ਆ।
ਮੈਂ ਤਾਂ ਉਹਨੂੰ ਬੜਾ ਸਮਝਾਇਆ ਵਾ ਵੀ ਉਹ ਜੇ ਉਹ ਲੱਗਾ ਵਿਚਾਰਾ ਕਮਾਈ ਤਾਂ ਉਹਨੂੰ।
ਤੇ ਬਾਹਰ ਕਿਤੇ ਵੇਖ ਲੈਨੇ ਰੋਡ ਤੇ।
ਹਾਂਜੀ।
ਉੱਥੇ ਲੱਭ ਲੈਨੇ ਆ, ਉੱਥੇ ਖੋਲ ਦਿੰਨੇ ਕੰਮ ਨੂੰ।
ਕੱਟ ਲੈ।
ਤੇ ਕਹਿਣਾ ਇਹ ਸਗੋਂ ਸਹੀ ਰਹਿਣਾ ਜੇ ਦੁਕਾਨ ਨਾਲੋਂ, ਇੱਥੇ ਕਰ ਲਓ।
ਚਲੋ ਫਿਰ ਵੇਖ ਲੈਂਦੇ, ਸਲਾਹ ਕਰਦਾ ਮੈਂ ਜੋਬਨ ਨਾਲ।
ਹਾਂ।
ਜੇ ਉਹ ਮੰਨ ਜੂਗਾ ਤੇ ਫਿਰ ਇਦਾਂ ਕਰ ਲੈਂਦੇ ਹਾਂ।
ਠੀਕ ਆ।
ਕੱਟ ਲੈ, ਉਹ ਤੁਸੀਂ ਕਹਿ
ਹਾਂਜੀ।
ਵੀ ਜੇ ਉਹ ਕਮਰੇ ਜਿਹੜੇ ਕਿਰਾਏ ਤੇ ਦਈਏ ਨਾ, ਦਸ ਹਜ਼ਾਰ ਰੁਪਇਆ ਕਿਰਾਇਆ ਮਿਲਦਾ ਵਾ, ਫੇਰ ਵੀ ਪੰਜ ਮੇਰਾ ਬਣਦਾ ਵਾ, ਕੱਲਾ ਕਿਦਾਂ ਸਾਂਭ ਲੂਗਾ ਇਹ?
ਕੱਟ ਲਓ।
Two one.
ਬੋਲਦੇ ਨਹੀਂ। ਮੰਮੀ ਜੀ, ਮੇਰੀ ਵੀ ਸੁਣੋ ਇੱਕ ਗੱਲ।
Two one.
ਮੇਰੀ ਸੁਣੋ ਗੱਲ ਮੰਮੀ ਜੀ, ਮੇਰੇ ਕੋਲ ਵੀ ਇੱਕ ਸਕੀਮ ਆ। ਹੁਣ ਤੇ ਉਹ ਮੌਕਾ ਆਪ ਦੇਣ ਡੇ ਆ, ਅਸੀਂ ਕਨਾਲ ਕੋ ਲੈਣਾ ਵਾ।
ਨਹੀਂ ਨਹੀਂ ਹੈ ਨਹੀਂ।
Two one.
ਬੋਲਦੇ ਨਹੀਂ। ਮੰਮੀ ਜੀ, ਤੁਸੀਂ ਤੇ ਐਵੇਂ ਕਾਲੇ ਪਏ ਆ। ਮੇਰੇ ਮਨ 'ਚ ਵੀ ਇੱਕ ਨਹੀਂ ਪਹਿਲਾਂ ਉਹ ਬੋਲਦੇ ਨਹੀਂ।
Two one.
ਮੇਰੀ ਸੁਣੋ ਗੱਲ ਮੰਮੀ ਜੀ, ਤੁਸੀਂ ਤੇ ਐਵੇਂ ਕਾਲੇ ਪਏ ਆ। ਉਹਨਾਂ ਨੇ ਤੇ ਹੁਣ ਮੌਕਾ ਦਿੱਤਾ ਸਾਨੂੰ। ਮੇਰੇ ਮਨ 'ਚ ਵੀ ਇੱਕ ਸਕੀਮ ਆਈ ਆ।
Two one.
ਜੇ ਅਸੀਂ ਉਹ ਤਰਕੀਬ ਵਰਤੀਏ।
ਮੇਰੀ ਗੱਲ ਸੁਣ, ਹੱਥ ਕੀ
ਪਹਿਲਾਂ ਸਕੀਮ ਕਿਹਾ ਸੀ।
ਹਾਂ ਹਾਂ ਜੇ ਅਸੀਂ ਉਹ ਸਕੀਮ ਵਰਤੀਏ ਨਾ ਤੇ ਸਾਡੇ ਗੱਲ ਥੱਲੇ ਆਉਣਾ।
Two one.
Mummy ਜੀ, ਜੇ ਅਸੀਂ ਉਹ ਸਕੀਮ ਵਰਤੀਏ ਨਾ, ਉਹਨਾਂ ਨੇ ਤੇ ਆਪੇ ਸਾਡੀ ਗੱਲ ਥੱਲੇ ਆ ਜਾਣਾ। ਠੀਕ।
ਮੈਂ ਕੀ ਬੋਲਣਾ, ਦੱਸੋ।
ਤੂੰ ਵੀ ਹੋਜਰ ਕਰ ਲਿਆ ਕਰਕੇ ਜਾਂ ਕੀ ਗੱਲ, ਵਿਹਲੇ ਹੀ ਬੈਠੇ ਹੀ ਬਸ?
ਆਹ ਕੀ ਪੈਰੀ ਪੈਰੀ ਲਾਈ ਜਾਂਦੀ।
ਰਮਨ ਭੈਣ ਜੀ ਨੂੰ ਤੇ ਸੋਨੂੰ ਭਾਈ ਨੂੰ ਮਾਈਕ ਦਿਓ ਤੇ।